ਜਖਵਾਲੀ ਪਿੰਡ ਵਾਲਿਆਂ ਨੇ ਆ ਲਾਹਨਤ ਖੱਟ ਕੇ ਕੀਤਾ ਆ। ਇਹ ਲਾਹਨਤ ਤੁਹਾਡੇ ਤੇ ਰਹੀ ਜ਼ਿੰਦਗੀ ਤੱਕ, ਰਹੀ ਸਿੱਖੀ ਤੱਕ, ਰਹੀ ਦੁਨੀਆ ਤੱਕ ਪੈਂਦੀ ਰਹਿਣੀ ਆ ਵੀ ਤੁਸੀਂ ਉਹ ਕਿਰਤਘਣ ਲੋਕ ਆ ਜਿਨ੍ਹਾਂ ਨੇ ਸ਼ਹੀਦੀ ਦਿਨਾਂ ਦੇ ਵਿੱਚ ਮਸਜਿਦ ਨੂੰ ਜ਼ਮੀਨ ਦੇ ਕੇ ਤੇ ਉੱਥੇ ਨੀਂਹ ਪੱਥਰ ਸ਼ਹੀਦੀ ਦਿਨਾਂ ਦੇ ਵਿੱਚ ਰਖਾ ਕੇ ਤੇ ਮਸਜਿਦ ਦੀ ਉਸਾਰੀ ਸ਼ੁਰੂ ਕਰਵਾਈ, ਕਲਮੇ ਪੜ੍ਹਾਏ ਉਸ ਧਰਤੀ ਤੇ ਖੜ੍ਹ ਕੇ। ਤੁਹਾਡੇ ਲਈ ਲਾਹਨਤਾਂ ਕੀ, ਤੁਹਾਡੇ ਗਲਾਂ ਦੇ ਵਿੱਚ ਜੁੱਤੀਆਂ ਦੇ ਹਾਰ ਪੈਣੇ ਚਾਹੀਦੇ ਆ। ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਹ ਇੱਕ ਤਸਵੀਰ ਲਾ ਰਿਹਾ ਮੈਂ, ਇਹ ਪਿੰਡ ਜਖਵਾਲੀ ਫਤਿਹਗੜ੍ਹ ਸਾਹਿਬ ਦੇ ਵਿੱਚ ਪੈਂਦਾ ਆ। ਇੱਥੋਂ ਦੇ ਪਿੰਡ ਦੇ ਕਿਸੇ ਬੰਦੇ ਨੇ ਜ਼ਮੀਨ ਡੋਨੇਟ ਕੀਤੀ ਆ ਮਸਜਿਦ ਬਣਾਉਣ ਦੇ ਲਈ ਤੇ ਉਸ ਮਸਜਿਦ ਦਾ ਨੀਂਹ ਪੱਥਰ ਰੱਖਿਆ ਜਾ ਰਿਹਾ ਆ। ਤੇ ਇਹ ਘਟਨਾ ਇੱਕ ਦੋ ਦਿਨ ਪਹਿਲਾਂ ਦੀ ਆ, ਕੋਈ 17-18 ਦਸੰਬਰ ਦੀ ਹੋਣੀ ਆ ਇਹ ਜਿਹੜੀ ਆ ਫੋਟੋ ਆ। ਤੇ ਮੇਰੇ ਅੱਜ ਵੀਡੀਓ ਬਣਾਉਣ ਦਾ ਮਕਸਦ ਇਹ ਆ ਵੀ ਪਿਛਲੇ 4-5 ਸਾਲਾਂ ਤੋਂ ਜਦੋਂ ਤੋਂ ਸੋਸ਼ਲ ਮੀਡੀਆ ਦੇ ਉੱਪਰ ਆਪਣੇ ਕਾਫੀ ਬੰਦੇ ਐਕਟਿਵ ਹੋਏ ਆ ਤੇ ਸ਼ਹੀਦੀ ਦਿਹਾੜਿਆਂ ਦੇ ਵਿੱਚ, ਚਾਹੇ ਉਹ ਜੂਨ ਦਾ ਮਹੀਨਾ ਹੋਵੇ ਜਾਂ ਅੱਜ ਕੱਲ੍ਹ ਦੇ ਸ਼ਹੀਦੀ ਦਿਨ ਛੋਟੇ ਸਾਹਿਬਜ਼ਾਦਿਆਂ ਦੇ ਚੱਲਦੇ ਆ, ਬਾਬਿਆਂ ਦੇ ਸਾਡਿਆਂ ਦੇ, ਤਾਂ ਉਦੋਂ ਕੋਈ ਐਕਟਰ ਕੋਈ ਫਿਲਮ ਰਿਲੀਜ਼ ਕਰ ਦੇਵੇ, ਕਲਾਕਾਰ ਕੋਈ ਗੀਤ ਰਿਲੀਜ਼ ਕਰ ਦੇਵੇ ਜਾਂ ਕੋਈ ਸ਼ੋਅ ਬੁੱਕ ਕਰ ਲਵੇ, ਤਾਂ ਸਾਡਾ ਜਿਹੜਾ ਧੂਤਾ ਲਾਣਾ ਆ, ਜਿਹੜਾ ਸੋਸ਼ਲ ਮੀਡੀਆ ਤੇ ਬਦਮਾਸ਼ ਆ, ਉਹ ਮਤਲਬ ਵੀ ਕੀਰਨੇ ਪਾਉਣ ਬਹਿ ਜਾਂਦਾ ਆ ਵੀ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਇਹ ਗੱਲ ਕੀਤੀ ਕਿਉਂ? ਵੈਸੇ ਪੁਰਾਣੇ ਸਮੇਂ ਦੇ ਵਿੱਚ ਇਸ ਮਹੀਨੇ ਦੇ ਵਿੱਚ ਆਪਣੇ ਵਿਆਹ ਸ਼ਾਦੀਆਂ ਨਹੀਂ ਸੀ ਰੱਖਦੇ, ਵੀ ਇਹ ਇੱਕ ਸੋਗਮਈ ਜਿਹੜਾ ਮਹੀਨਾ ਹੁੰਦਾ ਸੀਗਾ। ਇਸ ਗੱਲ ਦੇ ਨਾਲ ਚਲੋ ਆਪਾਂ ਸਹਿਮਤ ਆ, ਉਹਨਾਂ ਦਾ ਚਲੋ ਤਰੀਕਾ ਗਲਤ ਹੋ ਸਕਦਾ ਆ। ਪਰ ਹੁਣ ਆਹ ਜਿਹੜੀ ਮਸਜਿਦ ਦਾ ਨੀਂਹ ਪੱਥਰ ਰੱਖਿਆ ਗਿਆ ਆ ਤੇ ਫੋਟੋ ਕਿੰਨੇ ਦਿਨਾਂ ਦੀ ਘੁੰਮਣ ਡਈ ਆ, ਕਿਸੇ ਵੀ ਇੱਕ ਬੰਦੇ ਨੇ ਆਪਦੇ ਭਾਈਜਾਨਾਂ ਪ੍ਰਤੀ ਵੀ ਇਹਨਾਂ ਦਾ ਜਵਾਈਚਾਰਾ ਨਾ ਖਰਾਬ ਹੋ ਜਾਵੇ, ਉਹਨਾਂ ਦੇ ਨਾਲ ਸਿੱਖ ਲਾਮੀਆਂ ਦਾ ਸਾਹ ਤੱਕ ਨਹੀਂ ਕੱਢਿਆ। ਹੁਣ ਤੁਸੀਂ ਆਪ ਦੱਸੋ ਵੀ ਸਰਹੰਦ ਫਤਿਹਗੜ੍ਹ ਸਾਹਿਬ ਦੀ ਉਹ ਧਰਤੀ ਜਿੱਥੇ ਇਹਨਾਂ ਦਿਨਾਂ ਦੇ ਵਿੱਚ ਸਾਡੇ ਬਾਬੇ ਛੋਟੇ ਸਾਹਿਬਜ਼ਾਦਿਆਂ ਦਾ ਨੀਹਾਂ ਦੇ ਵਿੱਚ ਚਿਣ ਕੇ ਜਿਹੜੀ ਆ ਸ਼ਹੀਦੀ ਜਿਹੜੀ ਉਹ ਪ੍ਰਾਪਤ ਕਰਦੇ ਆ, ਤੇ ਉਸੇ ਧਰਤੀ ਦੇ ਉੱਪਰ ਉਹੀ ਦਿਨਾਂ ਦੇ ਵਿੱਚ ਮਸਜਿਦ ਦਾ ਨੀਂਹ ਪੱਥਰ ਰੱਖਿਆ ਜਾਂਦਾ ਹੈ ਤੇ ਉਹਨਾਂ ਦੇ ਆ ਮੌਲਵੀ ਮੌਲਾਨੇ ਸੱਦੇ ਜਾਂਦੇ ਆ ਤੇ ਉਹ ਹੁਣ ਉੱਥੇ ਖੜ੍ਹੇ ਕੀ ਪੜ੍ਹ ਰਹੇ ਆ? ਕਲਮਾ ਜਾਂ ਕੋਈ ਆਪਦੀ ਦੁਆ ਪੜ੍ਹ ਰਹੇ ਹੋਣਗੇ ਤੇ ਨਾਲ ਸਾਡੇ ਵਾਲੇ ਸਿੱਖ ਲਾਮੀਏ ਹੱਥ ਜੋੜ ਕੇ ਖੜ੍ਹੇ ਆ। ਕਿਸੇ ਮੀਡੀਆ ਨੇ ਇਹ ਚੀਜ਼ ਦਾ ਉਹਨਾਂ ਨੂੰ ਸਵਾਲ ਨਹੀਂ ਕੀਤਾ ਜਾਂ ਕੋਈ ਵੀਡੀਓ ਜਾਂ ਕੋਈ ਨਿਊਜ਼ ਨਹੀਂ ਚਲਾਈ। ਸਿਰਫ ਤੇ ਸਿਰਫ ਇਹੀ ਸੀ ਵੀ ਜਵਾਈਚਾਰਾ ਖਰਾਬ ਨਾ ਹੋ ਜਾਵੇ। ਕੀ ਅੱਜ ਕੱਲ੍ਹ ਵਾਲੇ ਇਹ ਸ਼ਹੀਦੀ ਦਿਹਾੜਿਆਂ ਦੇ ਵਿੱਚ ਇਹ ਕੰਮ ਕਰਨੇ ਇਹਨਾਂ ਨੂੰ ਸੋਭਦੇ ਸੀ? ਅੱਜ ਵਜ਼ੀਰ ਖਾਂ ਵਰਗਿਆਂ ਦੀ, ਜਹਾਂਗੀਰ ਵਰਗਿਆਂ ਦੀ, ਰੰਗੇ ਵਰਗੇ ਜਿਹੜੇ ਅੱਜ ਕਬਰਾਂ 'ਚ ਪਏ ਹੱਸਦੇ ਹੋਣਗੇ ਵੀ ਜਿਹੜਾ ਕੰਮ ਅਸੀਂ ਕਰਨਾ ਚਾਹੁੰਦੇ ਸੀ, ਉਹ ਇਹ 300 ਸਾਲਾਂ ਦੇ ਵਿੱਚ, 400 ਸਾਲਾਂ ਦੇ ਵਿੱਚ ਸਿੱਖਾਂ ਨੇ ਖੁਦ ਹੀ ਕਰਨਾ ਸ਼ੁਰੂ ਕਰ ਦਿੱਤਾ। ਹੁਣ ਤੁਸੀਂ ਆਪ ਦੱਸੋ ਵੀ ਉਦੋਂ ਮੁਸਲਮ ਜਾਂ ਜਿਨ੍ਹਾਂ ਨੂੰ ਤੁਸੀਂ ਹੁਣ ਕਹਿ ਦਿੰਦੇ ਵੀ ਉਹ ਤਾਂ ਮੁਗਲ ਸੀ, ਉਹਨਾਂ ਨੇ ਸ਼ਰਤ ਕੀ ਰੱਖੀ ਸੀ ਸਾਡੇ ਬਾਬੇ ਸਾਹਿਬਜ਼ਾਦਿਆਂ ਅੱਗੇ? ਇਹੀ ਕਿਹਾ ਸੀ ਨਾ, ਕਲਮਾ ਪੜ੍ਹ ਲਓ, ਇਸਲਾਮ ਕਬੂਲ ਕਰ ਲਓ। ਤੇ ਤੁਸੀਂ ਅੱਜ ਕੀ ਕਰ ਰਹੇ ਹੋ? ਉਹ ਜਿਹੜੀ ਮਸਜਿਦ ਬਣਨੀ ਆ, ਉਸ ਮਸਜਿਦ ਦੇ ਵਿੱਚ ਕੀ ਪੜ੍ਹਿਆ ਜਾਣਾ ਆ?
ਅੱਜ ਤੁਸੀਂ ਕਹਿ ਦਿੰਦੇ ਉਹ ਤਾਂ ਮੁਗਲ ਸੀਗੇ, ਆਹ ਮੁਸਲਮਾਨਾਂ ਦਾ ਉਹਦੇ ਵਿੱਚ ਕੀ ਲੈਣ ਦੇਣ ਆ, ਪਰ ਉੱਥੇ ਉਹ ਸੋਚ ਉਹੀ ਖੜ੍ਹੀ ਸੀ, ਉਹ ਕੁਰਾਨ ਸ਼ਰੀਫ ਇਹਨਾਂ ਦੀ, ਜਿਹਦੇ ਵਿੱਚੋਂ ਪੜ੍ਹ ਕੇ ਕਾਜੀ ਨੇ ਫਤਵੇ ਜਾਰੀ ਕੀਤੇ ਸੀ, ਉਹੀ ਕੁਰਾਨ ਸ਼ਰੀਫ ਦਾ ਅੱਜ ਇੱਥੇ ਪ੍ਰਚਾਰ ਵੀ ਹੋਣਾ, ਤੁਹਾਨੂੰ ਦਾਵਤਾਂ ਵੀ ਦਿੱਤੀਆਂ ਜਾਣੀਆਂ ਆ ਤੇ ਤੁਹਾਡੇ ਧਰਮ ਵੀ ਤਬਦੀਲ ਕਰਾਏ ਜਾਣੇ ਆ। ਸੋ ਸਭ ਤੋਂ ਪਹਿਲਾਂ ਤਾਂ ਮੇਰੀ ਇਹ ਜਖਵਾਲੀ ਪਿੰਡ ਵਾਲਿਆਂ ਨੂੰ ਬੇਨਤੀ ਆ, ਜਿਨ੍ਹਾਂ ਨੇ ਮਤਲਬ ਵੀ ਅੱਜ ਆਪਦਾ ਜਲੂਸ ਹੀ ਕਢਾ ਲਿਆ ਇਹ ਚੀਜ਼ਾਂ ਕਰਕੇ, ਉਹਨਾਂ ਨੂੰ ਚਾਹੀਦਾ ਸੀਗਾ ਵੀ ਤੁਸੀਂ ਨਾਲ ਹੀ ਇਹਨਾਂ ਦੇ ਜਦੋਂ ਨੀਂਹ ਪੱਥਰ ਰੱਖਿਆ ਸੀ, ਉੱਥੇ ਬੈਠ ਕੇ ਕਲਮੇ ਪੜ੍ਹ ਲੈਂਦੇ, ਇਸਲਾਮ ਕਬੂਲ ਕਰ ਲੈਂਦੇ, ਕਿਉਂਕਿ ਕੱਲ੍ਹ ਨੂੰ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਵੀ ਤਾਂ ਇਹ ਕੰਮ ਕਰਨਾ ਹੀ ਆ, ਤੇ ਤੁਸੀਂ ਟਾਈਮ ਨਾਲ ਹੀ ਇਹ ਕੰਮ ਨਿਬੇੜ ਦਿੰਦੇ ਤਾਂ ਵਧੀਆ ਰਹਿੰਦਾ, ਕਿਉਂਕਿ ਫਿਰ ਉਹਨਾਂ ਨੂੰ ਕੋਈ ਮੁਸ਼ਕਲ ਜਾਂ ਪ੍ਰੋਬਲਮ ਨਾ ਆਉਂਦੀ। ਪਰ ਮੇਰਾ ਹੁਣ ਜਿਹੜਾ ਗਿਲਾ ਉਹਨਾਂ ਗਰੁੱਪਾਂ ਦੇ ਨਾਲ ਆ, ਉਹਨਾਂ ਸੋਸ਼ਲ ਮੀਡੀਆ ਵਾਲੇ ਐਕਟਿਵਿਸਟਾਂ ਦੇ ਨਾਲ ਆ, ਜਿਹੜੇ ਜੂਨ ਮਹੀਨੇ ਦੇ ਵਿੱਚ ਕਲਾਕਾਰਾਂ ਦੀ ਮਾਂ ਦੀ ਭੈਣ ਦੀ ਕਰਦੇ ਆ, ਜਿਹੜੇ ਕਿ ਅੱਜ ਕੱਲ੍ਹ ਸ਼ਹੀਦੀ ਦਿਹਾੜਿਆਂ ਦੇ ਵਿੱਚ ਕੋਈ ਵੀ ਕੋਈ ਇੱਦਾਂ ਦਾ ਖੁਸ਼ੀ ਦਾ ਨੱਚਣ ਟੱਪਣ ਵਾਲਾ ਪ੍ਰੋਗਰਾਮ ਰੱਖਦੇ ਆ, ਉਹਦਾ ਵਿਰੋਧ ਕਰਦੇ ਆ। ਜਿਹੜਾ ਮੈਂ ਕਹਿੰਦਾ ਵੀ ਠੀਕ ਆ, ਚਲੋ ਤੁਹਾਡਾ ਤਰੀਕਾ ਗਲਤ ਹੋ ਸਕਦਾ, ਪਰ ਸੋਗ ਦੇ ਦਿਨਾਂ ਦੇ ਵਿੱਚ ਇਹ ਨਹੀਂ ਕਰਨਾ ਚਾਹੀਦਾ, ਮੈਂ ਸਹਿਮਤ ਹਾਂ ਤੁਹਾਡੇ ਨਾਲ। ਇਸ ਫੋਟੋ ਵਾਰੀ, ਇਸ ਆ ਨਿਊਜ਼ ਵਾਰੀ ਸਾਹ ਕਿਉਂ ਨਹੀਂ ਕੱਢਿਆ? ਐਦੋਂ ਵੱਡੀ ਤਰਾਸਦੀ ਕੀ ਹੋ ਸਕਦੀ ਆ ਵੀ ਉਹ ਧਰਤੀ ਆ, ਮੈਂ ਵਿੱਚ ਫੋਟੋ ਵੀ ਲਾਈ ਹੋਈ ਆ, ਨਾਲ ਦੇਖੋ ਮੈਪ, ਮੈਪ ਦੇ ਵਿੱਚ ਸਰਹੰਦ, ਸਰਹੰਦ ਨਾਲ ਹੀ ਦਿਖ ਰਿਹਾ ਨਾ, ਉਹ ਧਰਤੀ ਜਿੱਥੇ ਪੋਹ ਦੇ ਮਹੀਨੇ ਦੇ ਵਿੱਚ ਇੰਨੇ ਜਿਹੜਾ ਆ ਮਤਲਬ ਵੀ ਵੱਡਾ ਇੱਕ ਭਾਣਾ ਵਾਪਰਦਾ ਆ, ਛੋਟੇ ਸਾਹਿਬਜ਼ਾਦੇ ਬਾਬੇ ਸਾਡੇ 7 ਸਾਲ 9 ਸਾਲ ਦੀ ਉਮਰ ਆ, ਕਾਜੀ ਫਤਵੇ ਦਿੰਦੇ ਆ, ਤੇ ਉਸੇ ਧਰਤੀ ਦੇ ਵਿੱਚ ਉਹਨਾਂ ਦੇ ਸ਼ਹੀਦੀ ਦਿਹਾੜਿਆਂ ਦੇ ਉੱਪਰ ਜਿਹੜੀ ਦੁਨੀਆ ਤੇ ਅਨੋਖੀ ਸ਼ਹਾਦਤ ਅੱਜ ਤੱਕ ਕਦੇ ਇਤਿਹਾਸ ਦੇ ਵਿੱਚ ਨਹੀਂ ਵਾਪਰੀ, ਤੇ ਉੱਥੇ ਤੁਸੀਂ ਅੱਜ ਮਸਜਿਦਾਂ ਦੇ ਨੀਂਹ ਪੱਥਰ ਰੱਖਣ ਡਏ ਹੋ, ਤੁਹਾਨੂੰ ਸ਼ਰਮ ਨਾਲ ਮਰ ਜਾਣਾ ਚਾਹੀਦਾ ਸੀ। ਅਗਲਿਆਂ ਨੇ ਜਾਣਬੁੱਝ ਕੇ ਇਹ ਦਿਨ ਚੂਜ਼ ਕੀਤਾ। ਤੁਹਾਨੂੰ ਸਿੱਖ ਲਾਮੀਆਂ ਨੂੰ, ਡੰਗਰਾਂ ਨੂੰ ਇਹ ਚੀਜ਼ ਸਮਝ ਨਹੀਂ ਆਉਂਦੀ, ਪਰ ਉਹਨਾਂ ਦੀ ਬਹੁਤ ਅੱਗੇ ਦੀ ਸੋਚ ਆ। ਉਹਨਾਂ ਨੇ ਜਾਣਬੁੱਝ ਕੇ ਉਹ ਦਿਨ ਚੂਜ਼ ਕੀਤਾ ਵੀ ਆਪਾਂ ਇਹਨਾਂ ਦਿਨਾਂ ਦੇ ਵਿੱਚ ਜਿਹੜੀ ਆ ਮਸਜਿਦ ਦਾ ਨੀਂਹ ਪੱਥਰ ਰੱਖ ਕੇ ਵੀ ਉੱਥੇ ਮਤਲਬ ਇੱਕ ਆਪਦੇ ਉਹ ਵਜ਼ੀਰ ਖਾਂ ਵਰਗਿਆਂ ਨੂੰ ਇੱਕ ਸੱਚੀ ਸ਼ਰਧਾਂਜਲੀ ਦਿਆਂਗੇ। ਤੇ ਤੁਸੀਂ ਅੱਜ ਇਸੇ ਕਰਕੇ ਹੀ ਸਾਹ ਨਹੀਂ ਕੱਢਦੇ ਵੀ ਖੌਰੇ ਪਾਕਿਸਤਾਨ ਵਾਲੇ ਭਾਈ ਜਾਨਾਂ ਨੇ ਤੁਹਾਨੂੰ ਖਾਲਿਸਤਾਨ ਲੈ ਦੇਣਾ ਆ, ਤੁਹਾਨੂੰ ਵੱਖਰਾ ਰਾਜ ਲੈ ਦੇਣਾ, ਜਿਹੜੇ ਆਪ ਖੁਦ ਭੁੱਖ ਨੰਗ ਦੇ ਨਾਲ ਘੁਲਦੇ ਆ। ਸੋ ਤੁਸੀਂ ਉਹਨਾਂ ਦੇ ਮਗਰ ਲੱਗ ਲੱਗ ਕੇ ਕਿੱਥੋਂ ਤੱਕ ਆਪਦੀ ਇੱਜ਼ਤ, ਆਪਦਾ ਜਿਹੜਾ ਇਮੇਜ ਜਿਹੜੀ ਖਰਾਬ ਕਰ ਲਈ ਆ ਵੀ ਅੱਜ ਨਿਊਜ਼ੀਲੈਂਡ ਦੇ ਵਿੱਚ ਅਗਲੇ ਨਗਰ ਕੀਰਤਨ ਗੁਰੂ ਮਹਾਰਾਜ ਦੀ ਸਵਾਰੀ ਤੱਕ ਨੂੰ ਮੂਹਰੇ ਹੋ ਕੇ ਡੱਕਣ ਲੱਗ ਗਏ, ਘੇਰਨ ਲੱਗ ਗਏ, ਤੇ ਤੁਸੀਂ ਅੱਜ ਚਾਂਭਲੇ ਵੀ ਕਹਿੰਦੇ, "ਨਹੀਂ, ਨਹੀਂ, ਨਹੀਂ, ਉਹ ਤਾਂ ਛੋਟਾ ਜਿਹਾ ਗਰੁੱਪ ਆ, ਨਹੀਂ, ਨਹੀਂ, ਇੱਦਾਂ ਆ, ਫਲਾਣੇ ਆ।" ਕੁਛ ਕਤੀੜਾਂ ਵਿੱਚ ਇਹ ਕਹੀ ਜਾਂਦੀਆਂ, "ਨਹੀਂ, ਸਿੱਖਾਂ ਨਾਲ ਤਾਂ ਇੱਦਾਂ ਹੋਣਾ ਚਾਹੀਦਾ ਸੀ, ਇਹਨਾਂ ਨੂੰ ਫਿਰ ਪਤਾ ਲੱਗੂਗਾ ਦੁਨੀਆ ਤੇ ਕੋਈ ਘਰ ਨਹੀਂ ਆ ਸਾਡਾ, ਫਲਾਨੀ ਆ।" ਇਹ ਕੰਟਰੀਆਂ ਨੇ ਸਾਨੂੰ ਜਿੰਨੇ ਰਾਈਟ ਦਿੱਤੇ ਨਾ, ਅੱਜ ਜਿਨ੍ਹਾਂ ਦੇ ਵਿੱਚ ਆਪਾਂ ਬੈਠੇ ਹਾਂ, Canada, America, Europe, England, Australia, New Zealand, ਕੱਲ੍ਹ ਨੂੰ ਮੈਂ ਦਾਅਵੇ ਨਾਲ ਕਹਿੰਦਾ, ਤੁਹਾਡੇ ਵਰਗੇ ਜਿਹੜੇ ਆ ਮੁਗਲਾਂ ਦੇ, ਜਿਹੜੇ ਆ ਮੁਸਲਮਾਨਾਂ ਦੇ ਭਾਈਜਾਨਾਂ ਦੇ, ਜਿਹੜੇ ਸਾਂਝ ਪਿਆਲੀ ਵਾਲੇ ਆ, ਤੁਹਾਡਾ ਰਾਜ ਆ ਗਿਆ, ਜਿਹਨੂੰ ਕਿ ਤੁਸੀਂ ਅੱਜ ਖਾਲਿਸਤਾਨ ਦਾ ਨਾਂ ਦਿੰਦੇ ਆ, ਇਹਦੇ ਨਾਲੋਂ, ਇਹਨਾਂ ਮੁਲਕਾਂ ਦੀ ਆਜ਼ਾਦੀ ਨਾਲੋਂ ਤੁਸੀਂ 10% ਵੀ ਨਹੀਂ ਦੇਣਾ। ਤੁਸੀਂ ਤਾਂ ਅੱਜ ਕਿਸੇ ਸਵਾਲ ਕਰਨ ਵਾਲੇ ਦਾ ਸਿਰ ਲਾਹੁਣ ਤੱਕ ਜਾਂਦੇ, ਤੇ ਜਦੋਂ ਸਾਡਾ ਇੱਥੇ ਪਾਵਰ ਆਈ, ਉਦੋਂ ਤੁਸੀਂ ਕੀ ਕਰੋਗੇ? ਤੁਹਾਨੂੰ ਆਜ਼ਾਦੀ ਚਾਹੀਦੀ ਇਹਨਾਂ ਕੰਮਾਂ ਦੇ ਲਈ ਆ। ਚਲੋ, ਇਹ ਵੱਖਰਾ ਵਿਸ਼ਾ ਆ। ਮੇਰਾ ਅੱਜ ਮਕਸਦ ਇਹ ਸੀਗਾ ਵੀਡੀਓ ਬਣਾਉਣ ਦਾ ਵੀ ਜਿੰਨੇ ਵੀ ਇੱਥੇ ਕੀਰਨੇ ਪਾਉਣ ਬਹਿ ਜਾਂਦੇ ਆ ਜਾਂ ਜੋ ਵੀ ਇੱਥੇ ਵਿਰੋਧਤਾ ਕਰਦੇ ਆ, ਇਸ ਫੋਟੋ ਨੂੰ ਲੈ ਕੇ ਕਿਸੇ ਨੇ ਸਾਹ ਤੱਕ ਕਿਉਂ ਨਹੀਂ ਕੱਢਿਆ? ਮੈਂ ਨਹੀਂ ਕਹਿੰਦਾ ਵੀ ਉਹਨਾਂ ਨੂੰ ਜਾ ਕੇ ਤੁਸੀਂ ਗਾਲਾਂ ਕੱਢੋ ਜਾਂ ਕੁਛ ਹੋਰ ਕਰੋ, ਸਿਰਫ ਇੰਨਾ ਸਵਾਲ ਤਾਂ ਪੁੱਛੋ ਨਾ ਵੀ ਸ਼ਹੀਦੀ ਦਿਹਾੜਿਆਂ ਦੇ ਵਿੱਚ ਜਿੱਥੇ ਕਿ ਤੁਸੀਂ ਇੱਕ ਆਪਦੇ ਗੁਰੂ ਘਰ ਦੀ ਜਾਂ ਕੋਈ ਆਪਦੀ ਸਥਾਨ ਬਣਾਉਣ ਦੇ ਲਈ ਜਾਂ ਕੁਛ ਹੋਰ ਕਰਦੇ ਤਾਂ ਸੋਭਾ ਵੀ ਦਿੰਦਾ ਵੀ ਠੀਕ ਆ ਵੀ ਸਿੱਖ ਜਿਹੜੇ ਆ ਸਿੱਖਾਂ ਦੇ ਲਈ ਕੁਛ ਕਰ ਰਹੇ ਆ, ਸਿੱਖੀ ਲਈ ਕੁਛ ਕਰ ਰਹੇ ਆ। ਇਸਲਾਮ ਦੇ ਲਈ ਤੁਹਾਡੀ ਕੀ ਐਸੀ ਤਖਤੇ ਦੇ ਵਿੱਚ ਬਾਂਹ ਆਈ ਸੀ? 57 ਮੁਲਕ ਆ ਦੁਨੀਆ ਦੇ ਉੱਪਰ ਉਹਨਾਂ ਦੇ, ਕੋਈ ਉਹ ਭੁੱਖੇ ਨਹੀਂ ਮਰਦੇਗੇ, ਔਰ ਉਹ ਵੀ ਅਰਬ ਕੰਟਰੀਆਂ ਜਿਹੜੀਆਂ ਪੈਸੇ ਦੇ ਵਿੱਚ ਨੱਕੋ ਨੱਕ ਭਰੀਆਂ ਹੋਈਆਂ। ਕੀ ਐਸੀ ਗੱਲ ਸੀ ਵੀ ਤੁਹਾਨੂੰ ਡੋਨੇਸ਼ਨ ਦੇ ਕੇ, ਜ਼ਮੀਨ ਆ ਜਿਹੜੀ ਦਾਨ ਕਰਕੇ, ਡੋਨੇਟ ਕਰਕੇ ਉਹਨਾਂ ਦੀਆਂ ਮਸਜਿਦਾਂ ਬਣਾਉਣੀਆਂ ਪਈਆਂ? ਸਿਰਫ ਤੇ ਸਿਰਫ ਪ੍ਰੋਬਲਮ ਇਹ ਆ ਵੀ ਲੋਕਾਂ ਦੀ ਧਿਆਨ ਆਪਦੇ ਵੱਲ ਨੂੰ ਖਿੱਚਣ ਦੇ ਲਈ ਤੁਸੀਂ ਕੋਈ ਵੀ ਗਿਰੇ ਤੋਂ ਗਿਰਿਆ ਕੰਮ ਕਰ ਸਕਦੇ ਆ। ਪਰ ਉਸ ਮੇਰੀ ਧੂਤੇ ਲਾਣੇ ਨੂੰ ਬੇਨਤੀ ਆ ਵੀ ਭਰਾਓ, ਆਹ ਚੀਜ਼ ਦਾ ਵਿਰੋਧ ਕਿਉਂ ਨਹੀਂ ਕਰਨਾ? ਕਿ ਤੁਹਾਡਾ ਵਿਰੋਧ ਵੀ ਸਿਲੈਕਟਿਵ ਹੁੰਦਾ ਆ ਵੀ ਇੰਨਾ ਕੁ ਕਰਨਾ ਤੇ ਇਹਦਾ ਨਹੀਂ ਕਰਨਾ ਆ। ਇਹ ਮੰਨ ਲਓ ਅੱਜ ਜੇ ਕੋਈ ਹਿੰਦੂਆਂ ਨੇ ਕੋਈ ਇਦਾਂ ਦੀ ਉੱਥੇ ਆਪਦੀ ਧਾਰਮਿਕ ਰਸਮ ਵੀ ਨਿਭਾਈ ਹੁੰਦੀ, ਤੁਸੀਂ ਇੱਕ ਦੂਜੇ ਦੇ ਗਲ ਲੱਗ ਲੱਗ ਕੇ ਕੀਰਨੇ ਪਾਉਣੇ ਸੀ, ਵਿਧਵਾ ਵਿਰਲਾਪ ਕਰਨਾ ਸੀ, ਅਸਮਾਨ ਸਿਰ ਤੇ ਚੱਕ ਲੈਣਾ ਸੀਗਾ ਤੁਸੀਂ, ਉੱਥੇ ਪੱਟਾਂ ਤੇ ਹੱਥ ਮਾਰ ਮਾਰ ਕੇ ਇੰਨਾ ਪਿੱਟਣਾ ਸੀ। ਪਰ ਇੱਥੇ ਤੁਹਾਡੇ ਭਾਈਚਾਰੇ ਨਹੀਂ, ਜਵਾਈਚਾਰੇ ਵਾਲੇ ਆ। ਉਹ ਜਿੱਦਾਂ ਦਾ ਤੁਸੀਂ ਚਾਰਾ ਵੀ ਬਣਦੇ ਆ ਤੇ ਤੁਹਾਡੇ ਉਹ ਜਵਾਈ ਬਣਦੇ ਆ। ਇਸ ਵਾਰੀ ਤੁਸੀਂ ਇੱਕ ਸਾਹ ਤੱਕ ਨਹੀਂ ਕੱਢਿਆ, ਨਾ ਕਿਤੇ ਟਿਕਟੌਕ ਤੇ, ਨਾ ਕਿਤੇ ਆਪਣੇ ਫੇਸਬੁੱਕ ਤੇ, ਨਾ ਕਿਸੇ ਹੋਰ ਸੋਸ਼ਲ ਮੀਡੀਆ ਪਲੇਟਫਾਰਮ ਤੇ। ਤੇ ਨਿਊਜ਼ ਤਾਂ ਬਣਨੀ ਓ ਕੀ ਸੀ? ਜਿਹੜੇ ਇੱਥੇ ਵੱਡੇ ਵੱਡੇ ਜਥੇਦਾਰ, ਜਿਹੜੇ ਕੋਈ ਆਪਣੇ ਹੋਰ ਧਾਰਮਿਕ ਪਦਵੀਆਂ ਦੇ ਉੱਪਰ ਬੈਠੇ ਹੋਏ ਆ, ਉਹਨਾਂ ਵੀ ਕਿਸੇ ਬੰਦੇ ਨੇ ਇਸ ਚੀਜ਼ ਦਾ ਨੋਟਿਸ ਨਹੀਂ ਲਿਆ। ਉਲਟੇ ਉਹਨਾਂ ਨੇ ਇਹ ਕਿਹਾ ਜੀ ਸਾਨੂੰ ਪਹਿਲਾਂ ਤੁਸੀਂ ਲਿਖ ਕੇ ਦਿਓ, ਫੇਰ ਅਸੀਂ ਇਹਦੇ ਤੇ ਕੋਈ ਕਾਰਵਾਈ ਕਰਾਂਗੇ। ਕੀ ਗੱਲ, ਤੁਸੀਂ ਅੰਨ੍ਹੇ ਆ? ਤੁਹਾਨੂੰ ਦਿਖਦਾ ਨਹੀਂ ਆ ਵੀ ਤੁਹਾਡੇ ਸਾਹਮਣੇ ਕੀ ਹੋਣ ਡਿਆ ਆ? ਤੁਹਾਡੀਆਂ ਅੱਖਾਂ ਦੇ ਸਾਹਮਣੇ ਸਾਰਾ ਕੁਛ ਹੋਈ ਜਾਂਦਾ, ਫੋਟੋ ਆਈ ਜਾਂਦੀਆਂ, ਸਭ ਕੁਛ ਪਬਲਿਕ ਹੋਇਆ ਪਿਆ ਆ। ਇਹਦੇ ਲਈ ਵੀ ਤੁਹਾਨੂੰ ਲਿਖ ਕੇ ਦੇਣਾ ਚਾਹੀਦਾ? ਤੇ ਫਿਰ ਬਾਹਾਂ 'ਚ ਚੂੜੀਆਂ ਪਾ ਕੇ ਬਹਿ ਜਾਓ, ਕਹੋ ਵੀ ਭਾਈ ਜਾਂ ਅੱਖਾਂ ਦੇ ਉੱਪਰ ਉਹ ਜਿਹੜੇ ਖੱਚਰਾਂ ਦੇ ਖੋਪੇ 'ਚ ਚਾੜ੍ਹੇ ਹੁੰਦੇ ਆ, ਉਹ ਚੜ੍ਹਾ ਲਓ ਵੀ ਸਾਨੂੰ ਤਾਂ ਸਿਰਫ ਸਿੱਧਾ ਹੀ ਦਿਖਦਾ ਆ, ਸਾਨੂੰ ਤਾਂ ਸਿਰਫ ਹਿੰਦੂ ਹੀ ਦਿਖਦੇ ਆ, ਜਾਂ ਸਾਨੂੰ ਭਾਰਤੀ ਦਿਖਦਾ ਵਿਰੋਧ ਕਰਨ ਦੇ ਲਈ, ਹੋਰ ਸਾਨੂੰ ਕੁਛ ਨਹੀਂ ਦਿਖਦਾ ਆ। ਬਾਕੀ ਸਾਡਾ ਅੱਖਾਂ ਤੋਂ ਜਿਹੜਾ ਓਝਲ ਹੋ ਜਾਂਦਾ ਆ, ਸਾਈਡ ਤੇ ਹੋ ਜਾਂਦਾ ਆ। ਸੋ ਆਹ ਅੱਜ ਸਾਡੇ ਬਾਬੇ ਸਾਹਿਬਜ਼ਾਦੇ ਕੀ ਸੋਚਦੇ ਹੋਣਗੇ ਵੀ ਜਿਹੜੇ ਕਲਮਾ ਨਾ ਪੜ੍ਹਨ ਕਰਕੇ ਅਸੀਂ ਨੀਹਾਂ ਦੇ ਵਿੱਚ ਚਿਣੇ ਗਏ ਤੇ ਸ਼ਹੀਦੀਆਂ ਦਿੱਤੀਆਂ, ਤੇ ਇਹ ਗੱਲ ਕਹੀ ਸੀ ਜਦੋਂ ਮੁਸਲਮਾਨਾਂ ਨੇ ਕਿਹਾ ਸੀ ਨਾ ਵੀ ਤੁਹਾਡੇ ਮਾਸ ਦੇ ਟੁਕੜੇ ਇੱਲਾਂ ਨੋਚਣਗੀਆਂ ਤੇ ਅਸਮਾਨ ਦੇ ਵਿੱਚ ਉੱਡਣਗੀਆਂ, ਤੇ ਬਾਬਿਆਂ ਨੇ ਇਹ ਕਿਹਾ ਸੀ ਵੀ ਜਿੰਨੀਆਂ ਉੱਚੀਆਂ ਇੱਲਾਂ ਉੱਡਣਗੀਆਂ, ਦੁਨੀਆ ਦੇ ਉੱਪਰ ਐਡਾ ਉੱਚਾ ਖਾਲਸੇ ਦਾ ਨਿਸ਼ਾਨ ਝੂਲੂਗਾ। ਤੇ ਅੱਜ ਦੁਨੀਆ ਤੇ ਝੂਲਦੇ ਆ, ਪਰ ਉਹਨੂੰ ਝੂਲਦੇ ਹੋਏ ਨਿਸ਼ਾਨ ਨੂੰ ਝੁਕਾਉਣ ਦੇ ਲਈ ਆ ਜਖਵਾਲੀ ਪਿੰਡ ਵਰਗੀ ਪੰਚਾਇਤ ਤੇ ਪਿੰਡ ਦੇ ਉਹ ਜ਼ਮੀਨ ਦਾਨ ਕਰਨ ਵਾਲੇ ਲੱਗੇ ਹੋਏ ਵੀ ਇਹ ਝੰਡੇ ਸਾਡੇ, ਨਿਸ਼ਾਨ ਸਾਡੇ ਝੁਕ ਜਾਣੇ ਚਾਹੀਦੇ। ਤੇ ਬਾਬੇ ਅੱਜ ਕੀ ਸੋਚਦੇ ਹੋਣਗੇ ਵੀ ਆਹ ਕਲਮਾ ਪੜ੍ਹਨ ਦੀ, ਲਾ ਇਲਾਹਾ ਕਹਿਣ ਦੀ ਗੱਲ ਸੀਗੀ, ਜਿਹਦੇ ਕਰਕੇ ਅਸੀਂ ਸ਼ਹੀਦੀਆਂ ਦੇ ਦਿੱਤੀਆਂ।
ਅਨੋਖੀ ਸ਼ਹਾਦਤ। ਤੇ ਆਹ ਚਵਲ ਅੱਜ ਹੱਥ ਜੋੜ ਕੇ ਖੜ੍ਹੇ ਜ਼ਮੀਨਾਂ ਡੋਨੇਟ ਕਰ ਰਹੇ, ਉਸੇ ਧਰਤੀ ਤੇ ਨੀਂਹ ਪੱਥਰ ਰਖਾ ਰਹੇ ਆ, ਉਸੇ ਧਰਤੀ ਤੇ ਕਲਮੇ ਪੜ੍ਹੇ ਜਾ ਰਹੇ ਆ, ਉਸੇ ਮਸਜਿਦ ਦੇ ਵਿੱਚੋਂ ਅਜ਼ਾਨਾਂ ਆਇਆ ਕਰਨਗੀਆਂ ਸਵੇਰੇ ਸ਼ਾਮ, ਉਸੇ ਧਰਤੀ ਦੇ ਉੱਪਰ ਉਹ ਕੁਰਾਨ ਦਾ ਪ੍ਰਚਾਰ ਹੋਊਗਾ, ਤਬਲੀਗ ਹੋਊਗੀ, ਉਸੇ ਧਰਤੀ ਤੋਂ ਹੀ ਉਹ ਦਾਵਤਾਂ ਦਿੱਤੀਆਂ ਜਾਣਗੀਆਂ, ਤੁਹਾਨੂੰ ਇਸਲਾਮ ਦੇ ਵਿੱਚ ਲਿਆਂਦਾ ਜਾਊਗਾ। ਤੇ ਫਿਰ ਉਹਨਾਂ ਨੇ ਐਡੀ ਵੱਡੀ ਸ਼ਹਾਦਤ ਦੇ ਕੇ ਇੱਕ ਸਿੱਖੀ ਦੀ ਸਿਰਜਣਾ ਕੀਤੀ ਸੀ ਤੇ ਅੱਜ 400 ਸਾਲ ਨਹੀਂ, 300 ਸਾਲ ਨਹੀਂ ਲੰਘੇ ਤੇ ਅਸੀਂ ਖੁਦ ਹੀ ਉਹਨੂੰ ਮਿੱਟੀ ਦੇ ਵਿੱਚ ਮਿਲਾਉਣ ਲਈ ਤੁਰੇ ਹੋਏ ਹਾਂ। ਸੋ ਇਹ ਪਿਰਤ ਬਹੁਤ ਗਲਤ ਪੈ ਗਈ ਆ। ਗਊ ਗਰੀਬ ਦੀ ਰੱਖਿਆ ਕਰਨ ਦੀ ਗੱਲ ਕੀਤੀ ਸੀ ਮਹਾਰਾਜ ਨੇ, ਭਰਿਆਂ ਨੂੰ ਭਰਨ ਦੀ ਗੱਲ ਨਹੀਂ ਸੀ ਕੀਤੀ। 57 ਮੁਲਕ, ਅੰਨ੍ਹਾ ਪੈਸਾ, ਬੇਥਾਹ ਜਾਇਦਾਦਾਂ, ਵਕਫ ਬੋਰਡ ਕੋਲੇ ਕੀ ਕੁਛ ਨਹੀਂ ਹੈਗਾ ਗਾ। ਤੇ ਤੁਸੀਂ ਫੇਰ ਵੀ ਉਹਨਾਂ ਦੇ ਢੂਏ 'ਚ ਵੜਦੇ ਆ, ਰੱਜਿਆਂ ਨੂੰ ਰਜਾਉਣੇ ਆ, ਗਰੀਬਾਂ ਨੂੰ ਲੱਤਾਂ ਮਾਰਦੇ ਆ। ਜੇ ਅੱਜ ਐਸਸੀ ਭਾਈਚਾਰਾ ਕ੍ਰਿਸਚਨ ਬਣ ਰਿਹਾ ਤੇ ਅਸੀਂ ਉਹਨਾਂ ਨੂੰ ਗਾਲਾਂ ਕੱਢਦੇ ਆ ਵੀ ਇਹ ਤਾਂ ਜੀ ਕੋਈ ਗੱਲ ਨਹੀਂ, ਸਾਨੂੰ ਕੁਆਲਿਟੀ ਚਾਹੀਦੀ, ਕੁਆਂਟਿਟੀ ਨਹੀਂ ਚਾਹੀਦੀ। ਤੇ ਇੱਧਰਲੇ ਪਾਸੇ ਵੀ, ਇੱਧਰ ਵੀ ਕਿਹੜੀਆਂ ਤੁਹਾਡੀਆਂ ਬਾਹਾਂ ਆਕੜੀਆਂ ਸੀਗੀਆਂ ਜਵਾਈ ਚਾਰਾ ਪਾਉਣ ਖਣੋਂ, ਵੀ ਜਿਹੜਾ ਤੁਹਾਨੂੰ ਬਹੁਤ ਜ਼ਰੂਰੀ ਸੀਗਾ ਮਸਜਿਦਾਂ ਦੇ ਲਈ ਜ਼ਮੀਨਾਂ ਡੋਨੇਟ ਕਰਨੀਆਂ ਤੇ ਉੱਥੇ ਨੀਂਹ ਪੱਥਰ ਸ਼ਹੀਦੀ ਦਿਨਾਂ ਦੇ ਵਿੱਚ ਰਖਾਉਣੇ। ਮੈਂ ਤਾਂ ਇਹੀ ਕਹੂੰਗਾ ਵੀ ਲੱਖ ਦੀ ਲਾਹਨਤ ਹੈ ਜਖਵਾਲੀ ਪਿੰਡ ਦੇ ਸਾਰੇ ਬੰਦਿਆਂ ਤੇ, ਲਾਹਨਤਾਂ ਇੰਨੀਆਂ ਕੁ ਪੈਣੀਆਂ ਚਾਹੀਦੀਆਂ ਤੁਹਾਨੂੰ ਵੀ ਤੁਹਾਨੂੰ ਸਿੱਖੀ ਦੇ ਵਿੱਚੋਂ ਆਪਣੇ ਆਪ ਹੀ ਆਪਦੇ ਆਪ ਨੂੰ ਬਾਹਰ ਕੱਢ ਲੈਣਾ ਚਾਹੀਦਾ ਤੇ ਇਹ ਕਲੇਮ ਕਰ ਲੈਣਾ ਚਾਹੀਦਾ ਵੀ ਅਸੀਂ ਤਾਂ ਇਸਲਾਮ ਕਬੂਲ ਕਰ ਲਿਆ ਭਾਈ, ਅਸੀਂ ਅੱਜ ਆਪਦੇ ਨਾਵਾਂ ਦੇ ਮਗਰ ਜਿਹੜੇ ਆ ਤੁਸੀਂ ਸਿੰਘ ਲਾ ਕੇ ਇਬਰਾਹਿਮ, ਕੋਈ ਖਾਨ, ਕੋਈ ਇਦਾਂ ਦੇ ਨਾਂ ਜਿਹੜੇ ਆ, ਮੁਹੰਮਦ ਕੁਛ ਇਦਾਂ ਦੇ ਲਾ ਲਵੋ। ਸੋ ਤੁਹਾਡਾ ਸਿੱਖੀ ਦੇ ਨਾਲ ਕੋਈ ਲੈਣ ਦੇਣ ਨਹੀਂ। ਅੱਜ ਐਡੀ ਵੱਡੀ ਜੇ ਕੋਈ ਅੱਜ ਸਿੱਖੀ ਦੇ ਜੜ੍ਹਾਂ 'ਚ ਤੇਲ ਦਿੱਤਾ ਹੁਣ ਤੱਕ ਦਾ ਇਤਿਹਾਸ ਤੋਂ ਲੈ ਕੇ, ਤਾਂ ਉਹ ਜਖਵਾਲੀ ਪਿੰਡ ਵਾਲਿਆਂ ਨੇ ਆ ਲਾਹਨਤ ਖੱਟ ਕੇ ਕੀਤਾ ਆ। ਇਹ ਲਾਹਨਤ ਤੁਹਾਡੇ ਤੇ ਰਹੀ ਜ਼ਿੰਦਗੀ ਤੱਕ, ਰਹੀ ਸਿੱਖੀ ਤੱਕ, ਰਹੀ ਦੁਨੀਆ ਤੱਕ ਪੈਂਦੀ ਰਹਿਣੀ ਆ ਵੀ ਤੁਸੀਂ ਉਹ ਕਿਰਤਘਣ ਲੋਕ ਆ ਜਿਨ੍ਹਾਂ ਨੇ ਸ਼ਹੀਦੀ ਦਿਨਾਂ ਦੇ ਵਿੱਚ ਮਸਜਿਦ ਨੂੰ ਜ਼ਮੀਨ ਦੇ ਕੇ ਤੇ ਉੱਥੇ ਨੀਂਹ ਪੱਥਰ ਸ਼ਹੀਦੀ ਦਿਨਾਂ ਦੇ ਵਿੱਚ ਰਖਾ ਕੇ ਤੇ ਮਸਜਿਦ ਦੀ ਉਸਾਰੀ ਸ਼ੁਰੂ ਕਰਵਾਈ, ਕਲਮੇ ਪੜ੍ਹਾਏ ਉਸ ਧਰਤੀ ਤੇ ਖੜ੍ਹ ਕੇ। ਤੁਹਾਡੇ ਲਈ ਲਾਹਨਤਾਂ ਕੀ, ਤੁਹਾਡੇ ਗਲਾਂ ਦੇ ਵਿੱਚ ਜੁੱਤੀਆਂ ਦੇ ਹਾਰ ਪੈਣੇ ਚਾਹੀਦੇ ਆ। ਸੋ ਅੱਗੇ ਭਾਈ ਲੋਕਾਂ ਦੀ ਮਰਜ਼ੀ ਆ ਵੀ ਉਹਨਾਂ ਨੇ ਇਸ ਗੱਲ ਨੂੰ ਕਿਵੇਂ ਲੈਣਾ ਆ। ਸੋ ਮੈਂ ਤਾਂ ਇੱਕ ਬੇਨਤੀ ਕਰਨੀ ਸੀ, ਸ਼ੇਅਰ ਕਰ ਦਿਓ ਔਰ ਫੋਲੋ ਕਰ ਲਿਓ। ਇਹ ਬਹੁਤ ਗਲਤ ਪਿਰਤ ਪੈ ਰਹੀ ਆ, ਅਸੀਂ ਇਹਨੂੰ ਜਿੰਨਾ ਵੀ ਹੋ ਸਕਿਆ ਰੋਕਣਾ ਆ। ਧੰਨਵਾਦ।